ਜਦੋਂ ਵੀ ਚੋਣਾਂ ਦਾ ਮਾਹੌਲ ਹੁੰਦਾ ਹੈ, ਚੋਣ ਪ੍ਰਚਾਰ ਜ਼ੋਰਾਂ ਦੇ ਉੱਤੇ ਹੁੰਦਾ ਹੈ ਤੇ ਇੱਕ ਅਜਿਹਾ ਅਪਰਾਧੀ ਹੈ ਜੋ ਆਪਣੀ ਫਰਲੋ ਜਾਂ ਪੈਰੋਲ ਅਪਲਾਈ ਕਰ ਦਿੰਦਾ ਹੈ, ਉਹ ਹੈ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ। ਤਾਂ ਇੱਕ ਵਾਰੀ ਫੇਰ ਉਹ ਤਰਲੋ ਮੱਛੀ ਹੋ ਰਿਹਾ ਕਿ ਉਹ ਕਿਵੇਂ ਨਾ ਕਿਵੇਂ ਉਸ ਨੂੰ ਫਰਲੋ ਜਾਂ ਪੈਰੋਲ ਮਿਲੇ। ਉਸਨੇ ਤਾਂ ਇੱਥੋਂ ਤੱਕ ਦਾਅਵਾ ਕੀਤਾ ਹੈ ਕਿ ਉਸ ਦੇ ਕਾਨੂੰਨ ਮੁਤਾਬਕ ਵੀਹ ਦਿਨ ਦੀ ਪੈਰੋਲ ਤੇ ਇੱਕੀ ਦਿਨ ਦੀ ਫਰਲੋ ਉਹ ਪ੍ਰਾਪਤ ਕਰ ਸਕਦਾ ਹੈ, ਪਰ ਇਸ ਦੇ ਉੱਤੇ ਅਦਾਲਤੀ ਹੁਕਮਾਂ ਦੇ ਮੁਤਾਬਕ ਰੋਕ ਲੱਗੀ ਹੋਈ ਹੈ। ਤਾਂ ਇਹਨਾਂ ਹੁਕਮਾਂ ਨੂੰ ਹਟਾਉਣ ਦੀ ਖਾਤਰ ਉਸਨੇ ਫੇਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਹੈ, ਦਰਵਾਜ਼ਾ ਖੜਕਾਇਆ ਕਿ ਮੈਨੂੰ ਇਹ ਪੈਰੋਲ ਤੇ ਫਰਲੋ ਆ ਜਿਹੜੀ ਉਹ ਦਿੱਤੀ ਜਾ ਸਕੇ। ਇਸ ਦੇ ਲਈ ਹੁਣ ਹਾਈ ਕੋਰਟ ਦੀ ਜਿਹੜੇ ਬੈਂਚ ਨੇ ਨੋਟਿਸ ਕੱਢਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਨਾਲ ਦੇ ਨਾਲ ਸਰਕਾਰ ਨੂੰ ਜਵਾਬ ਮੰਗਿਆ ਗਿਆ ਕਿ ਇਹ ਰੋਕ ਕਿਸ ਆਧਾਰ ਦੇ ਉੱਤੇ ਮੰਗੀ ਗਈ ਹੈ, ਔਰ ਇਹ ਵੀ ਸਟੇਟਸ ਰਿਪੋਰਟ ਮੰਗੀ ਗਈ ਹੈ ਕਿ ਇਸ ਤਰ੍ਹਾਂ ਦੇ ਹੋਰ ਗੁਰਮੀਤ ਰਾਮ ਰਹੀਮ ਵਰਗੇ ਜਾਂ ਡੇਰਾ ਸਿਰਸਾ ਮੁਖੀ ਵਰਗੇ ਕਿੰਨਿਆਂ ਦੀ ਪੈਰੋਲ ਜਾਂ ਫਰਲੋ ਦੇ ਉੱਤੇ ਰੋਕ ਲਗਾਈ ਗਈ ਹੈ। ਇਹ ਸਾਰੀ ਰਿਪੋਰਟ ਮੰਗੀ ਗਈ ਹੈ। ਹੁਣ ਰਿਪੋਰਟ ਆਉਣੀ ਬਾਕੀ ਹੈ, ਪਰ ਇਸ ਦੇ ਪਿੱਛੇ ਦਲੀਲਾਂ ਕੀ ਨੇ? ਆਮ ਤੌਰ ਦੇ ਉੱਤੇ ਇੱਕ ਚਰਚਾ ਚੱਲਦੀ ਹੈ ਕਿ ਗੁਰਮੀਤ ਰਾਮ ਰਹੀਮ ਚੋਣਾਂ ਵਾਲੇ ਦਿਨਾਂ ਦੇ ਵਿੱਚ ਹੀ ਪੈਰੋਲ ਜਾਂ ਫਰਲੋ ਤੇ ਬਾਹਰ ਕਿਉਂ ਆਉਂਦਾ ਹੈ? ਹਾਲਾਂਕਿ ਉਸ ਤੇ ਕਿਸੇ ਵੀ ਪਾਰਟੀ ਦੇ ਵਿੱਚ ਭੁਗਤਣ ਦੇ ਬਾਰੇ ਪੰਜਾਬ ਦੇ ਪ੍ਰਸੰਗ ਵਿੱਚ ਦੇਖਿਆ ਜਾਵੇ ਤਾਂ ਕੋਈ ਬਹੁਤਾ ਅਸਰ ਨਹੀਂ ਹੁੰਦਾ। ਜਦੋਂ ਜਦੋਂ ਉਸ ਦੇ ਵੱਲੋਂ ਜਾਂ ਉਸ ਦੇ ਡੇਰੇ ਦੇ ਵੱਲੋਂ ਜਾਂ ਪ੍ਰਬੰਧਕਾਂ ਦੇ ਵੱਲੋਂ ਕਿਸੇ ਵੀ ਪਾਰਟੀ ਦੀ ਹਮਾਇਤ ਕੀਤੀ ਗਈ ਹੈ ਤਾਂ ਉਸ ਦਾ ਨਤੀਜਾ ਜਦੋਂ ਆਉਂਦਾ ਹੈ ਤੇ ਉਹ ਉਲਟ ਆਉਂਦੇ ਨੇ, ਬਿਲਕੁਲ ਉਸ ਨੂੰ ਹੁੰਗਾਰਾ ਪੰਜਾਬ ਦੇ ਅੰਦਰ ਨਹੀਂ ਮਿਲਦਾ। ਪਰ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਾਂ ਸਮਰਥਕ ਉਸ ਡੇਰੇ ਦੇ ਹੋਣ ਦੇ ਕਰਕੇ ਡੇਰਾ ਸਿਰਸਾ ਮੁਖੀ ਨੂੰ ਲੱਗਦਾ ਹੈ ਕਿ ਉਸ ਦੇ ਜਿਹੜੇ ਫਾਲੋਅਰ ਨੇ ਜਾਂ ਉਸ ਨੂੰ ਦੇ ਜਿਹੜੇ ਚਾਹਣ ਵਾਲੇ ਨੇ, ਪ੍ਰਸ਼ੰਸਕ ਨੇ, ਉਹ ਉਹਨਾਂ ਦੀ ਗੱਲ ਜ਼ਰੂਰ ਮੰਨਣਗੇ। ਇੱਕ ਪਾਸੇ ਰਾਜਨੀਤਿਕ ਤੌਰ ਦੇ ਉੱਤੇ ਵੇਖਿਆ ਜਾਵੇ ਤਾਂ ਵੱਖਰੀ ਗੱਲ ਹੈ, ਪਰ ਕਾਨੂੰਨਨ ਤੌਰ ਦੇ ਉੱਤੇ ਇਸ ਬਾਰੇ ਕੀ ਅਪਡੇਟ ਆਇਆ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਗੱਲਬਾਤ। ਡੇਰਾ ਮੁਖੀ ਰਾਮ ਰਹੀਮ ਮੁੜ ਜੇਲ੍ਹ ਤੋਂ ਬਾਹਰ ਆਉਣ ਦੇ ਲਈ ਤਰਲੋ ਮੱਛੀ ਜਿੱਥੇ ਹੋ ਰਿਹਾ ਉਸੇ ਉਸ ਉਮੀਦ ਵਿੱਚ ਉਸਨੇ ਕਿਸੇ ਵੀ ਤਰ੍ਹਾਂ ਦੀ ਪੈਰੋਲ ਜਾਂ ਫਰਲੋ ਦੇਣ ਤੇ ਰੋਕ ਲਾਉਣ ਵਾਲੇ ਹੁਕਮਾਂ ਨੂੰ ਹਟਾਉਣ ਲਈ ਹਾਈ ਕੋਰਟ ਅੱਗੇ ਆਪਣੀ ਅਰਜ਼ੀ ਦਿੱਤੀ ਹੈ। ਹਾਈ ਕੋਰਟ ਨੇ ਡੇਰਾ ਮੁਖੀ ਦੀ ਅਰਜ਼ੀ ਤੇ ਹਰਿਆਣਾ ਸਰਕਾਰ ਤੇ ਸ਼੍ਰੋਮਣੀ ਕਮੇਟੀ ਨੂੰ ਨੋਟਿਸ ਜਾਰੀ ਕਰਕੇ ਜਵਾਬ ਤਲਬ ਕੀਤਾ ਹੈ। ਜਸਟਿਸ ਜੀ ਐਸ ਸੰਧਾਵਾਲੀਆ ਤੇ ਆਧਾਰਿਤ ਡਿਵੀਜ਼ਨ ਬੈਂਚ ਨੇ ਹਰਿਆਣਾ ਸਰਕਾਰ ਨੂੰ ਪਿਛਲੇ ਇੱਕ ਸਾਲ ਵਿੱਚ ਡੇਰਾ ਮੁਖੀ ਵਰਗੇ ਹੋਰ ਕਿੰਨੇ ਦੋਸ਼ੀਆਂ, ਜਿਨ੍ਹਾਂ ਨੂੰ ਇਸ ਤਰ੍ਹਾਂ ਦੇ ਮਾਮਲਿਆਂ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ, ਉਹਨਾਂ ਚੋਂ ਕਿੰਨਿਆਂ ਦੀਆਂ ਪੈਰੋਲ ਦੀਆਂ ਅਰਜ਼ੀਆਂ ਸਰਕਾਰ ਨੇ ਰੱਦ ਕੀਤੀਆਂ ਨੇ, ਇਸ ਸੰਬੰਧੀ ਜਾਣਕਾਰੀ ਮੰਗ ਲਈ ਹੈ। ਤੇ ਨਾਲ ਹੀ ਆਪਣੀ ਅਰਜ਼ੀ ਦੇ ਵਿੱਚ ਡੇਰਾ ਮੁਖੀ ਨੇ ਕਿਹਾ ਹੈ ਕਿ ਇਸ ਸਾਲ ਉਸ ਕੋਲ ਅਜੇ ਵੀ ਇਕਤਾਲੀ ਦਿਨ ਦੀ ਪੈਰੋਲ ਤੇ ਫਰਲੋ ਮਿਲਾ ਕੇ ਬਣਦੇ ਨੇ, ਉਹ ਬਚੇ ਹੋਏ ਨੇ, ਉਹ ਇਸ ਦਾ ਲਾਭ ਲੈਣਾ ਚਾਹੁੰਦਾ ਹੈ। ਉਸ ਨੇ ਵੀ ਦਾਅਵਾ ਕੀਤਾ ਹੈ ਕਿ ਉਹ ਇਸ ਸਾਲ ਵੀਹ ਦਿਨਾਂ ਦੀ ਪੈਰੋਲ ਤੇ ਇੱਕੀ ਦਿਨਾਂ ਦੀ ਫਰਲੋ ਸਮੇਤ ਕੁੱਲ ਇਕਤਾਲੀ ਦਿਨਾਂ ਦੀ ਮਿਆਦ ਲਈ ਰਿਹਾਈ ਲਈ ਯੋਗ ਹੈ। ਉਨੱਤੀ ਫਰਵਰੀ ਨੂੰ ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੇ ਸੂਬੇ ਨੂੰ ਨਿਰਦੇਸ਼ ਦਿੱਤਾ ਸੀ ਕਿ ਭਵਿੱਖ ਦੇ ਵਿੱਚ ਜਦੋਂ ਵੀ ਡੇਰਾ ਮੁਖੀ ਨੂੰ ਕੋਈ ਇਸ ਤਰ੍ਹਾਂ ਦੀ ਰਾਹਤ ਦੇਣੀ ਹੈ ਤੇ ਉਸ ਦੇ ਲਈ ਅਦਾਲਤ ਦੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਜਾਵੇ। ਇਸੇ ਕਰਕੇ ਡੇਰਾ ਸਿਰਸਾ ਮੁਖੀ ਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਔਰ ਉੱਥੇ ਆਪਣੀ ਅਰਜ਼ੀ ਦਾਖਲ ਕਰਨੀ ਪਈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਜੀ ਐਸ ਸੰਧਾਵਾਲੀਆ ਤੇ ਆਧਾਰਿਤ ਡਿਵੀਜ਼ਨ ਬੈਂਚ ਨੇ ਹਰਿਆਣਾ ਸਰਕਾਰ ਨੂੰ ਪਿਛਲੇ ਇੱਕ ਸਾਲ ਵਿੱਚ ਡੇਰਾ ਮੁਖੀ ਵਰਗੇ ਹੋਰ ਕਿੰਨੇ ਦੋਸ਼ੀਆਂ ਨੂੰ, ਜਿਨ੍ਹਾਂ ਨੂੰ ਇਸ ਮਾਮਲਿਆਂ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ, ਉਹਨਾਂ ਚੋਂ ਕਿੰਨਿਆਂ ਦੀਆਂ ਪੈਰੋਲ ਅਰਜ਼ੀਆਂ ਸਰਕਾਰ ਨੇ ਰੱਦ ਕੀਤੀਆਂ ਨੇ, ਇਸ ਸੰਬੰਧੀ ਜਾਣਕਾਰੀ ਦੇਣ ਦੇ ਹੁਕਮ ਜਾਰੀ ਕੀਤੇ ਨੇ ਕਿ ਇਹ ਵੀ ਦੱਸਿਆ ਜਾਵੇ ਕਿ ਇਸ ਤਰ੍ਹਾਂ ਦੀ ਸਜ਼ਾ ਭੁਗਤ ਰਹੇ ਹੋਰ ਕਿੰਨੇ ਲੋਕ ਨੇ ਜਿਨ੍ਹਾਂ ਦੀਆਂ ਅਜਿਹੀਆਂ ਅਰਜ਼ੀਆਂ ਨੂੰ ਰੱਦ ਕੀਤਾ ਗਿਆ। ਤਾਂ ਹੁਣ ਜਿੱਥੇ ਤੱਕ ਰਹੀ ਗੱਲ, ਇੱਕ ਪਾਸੇ ਇਹ ਸ਼੍ਰੋਮਣੀ ਕਮੇਟੀ ਤੋਂ ਤੇ ਹਰਿਆਣਾ ਸਰਕਾਰ ਤੋਂ ਇਹ ਜਾਣਕਾਰੀ ਮੰਗ ਲਈ ਗਈ ਹੈ ਜਾਂ ਜਵਾਬ ਨੋਟਿਸ ਭੇਜ ਦਿੱਤਾ ਗਿਆ, ਉੱਥੇ ਹੀ ਦੂਜੇ ਪਾਸੇ ਜੇਕਰ ਮੰਨਿਆ ਜਾਵੇ ਤਾਂ ਇੱਕ ਗੱਲ ਸਭ ਨੂੰ ਪਤਾ ਹੈ ਕਿ ਹਰਿਆਣਾ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਆਸ-ਪਾਸ ਦੇ ਜਿਹੜੇ ਸੂਬੇ ਨੇ ਉਸ ਦੇ ਉੱਤੇ ਡੇਰਾ ਸਿਰਸਾ ਦਾ ਕਿੰਨਾ ਕੁ ਅਸਰ ਪੈਂਦਾ ਹੈ, ਖਾਸ ਕਰਕੇ ਚੋਣਾਂ ਦੇ ਦਿਨਾਂ ਦੇ ਵਿੱਚ। ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦਾ ਜਿਹੜਾ ਕਿ ਲਗਭਗ ਅਖੀਰਲੇ ਪੜਾਅ ਦੀ ਜਿਹੜੀ ਚੋਣ ਹੈ ਉਹ ਇੱਕ ਜੂਨ ਨੂੰ ਹੋ ਜਾਣੀ ਹੈ, ਸਭ ਜਾਣਦੇ ਨੇ, ਪਰ ਤੀਹ ਮਈ ਤੱਕ ਉਸ ਦਾ ਚੋਣ ਪ੍ਰਚਾਰ ਹੋਣਾ ਹੈ। ਤਾਂ ਇਹ ਰਹਿੰਦੇ ਕੁਝ ਦਿਨਾਂ ਦੇ ਵਿੱਚ ਪੈਰੋਲ ਜਾਂ ਫਰਲੋ ਜਿਹੜਾ ਰਾਮ ਰਹੀਮ ਮੰਗ ਰਿਹਾ ਜਾਂ ਹਾਈ ਕੋਰਟ ਤੱਕ ਦਰਵਾਜ਼ਾ ਖੜਕਾਇਆ ਗਿਆ, ਤਾਂ ਹੋ ਸਕਦਾ ਇਸ ਦੇ ਪਿੱਛੇ ਉਹੀ ਪੁਰਾਣੇ ਸਿਆਸੀ ਮੁਫਾਦ ਹੋਣ ਜਾਂ ਮਕਸਦ ਹੋਣ ਜਿਸ ਦੇ ਕਰਕੇ ਪੈਰੋਲ ਜਾਂ ਫਰਲੋ ਮੰਗੀ ਜਾ ਰਹੀ ਹੈ। ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਕਿ ਜਦੋਂ ਜਦੋਂ ਵੀ ਡੇਰਾ ਸਿਰਸਾ ਮੁਖੀ ਨੇ ਜਿਹੜਾ ਕਿ ਬਲਾਤਕਾਰ ਤੇ ਕਤਲ ਮਾਮਲੇ ਦੇ ਵਿੱਚ ਸਜ਼ਾ ਭੁਗਤ ਰਿਹਾ, ਤਾਂ ਉਸਨੇ ਜਦੋਂ ਜਦੋਂ ਵੀ ਪੈਰੋਲ ਜਾਂ ਫਰੋਲ ਫਰਲੋ ਮੰਗੀ ਹੈ ਤੇ ਉਹ ਆਪਣੇ ਯੂਪੀ ਵਾਲੇ ਡੇਰੇ ਦੇ ਵਿੱਚ ਠਹਿਰਦਾ ਅਦਾਲਤ ਦੇ ਹੁਕਮਾਂ ਦੇ ਮੁਤਾਬਕ, ਤੇ ਉੱਥੋਂ ਕੋਈ ਨਾ ਕੋਈ ਅਜਿਹਾ ਸੁਨੇਹਾ ਵੀਡੀਓ ਦੇ ਜ਼ਰੀਏ ਜਾਂ ਇੱਥੋਂ ਤੱਕ ਕਿ ਪ੍ਰਚਾਰ ਵੀ ਕਰ ਦਿੰਦਾ ਹੈ ਜਿਹੜਾ ਕਿ ਉਸ ਨੂੰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਿੱਖ ਹਲਕਿਆਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਹਮੇਸ਼ਾ ਵਿਰੋਧ ਕਰਦੀਆਂ ਰਹੀਆਂ ਨੇ ਕਿ ਇੱਕ ਪਾਸੇ ਜਿਹੜਾ ਕਿ ਬੰਦੀ ਸਿੰਘਾਂ ਦਾ ਵਾਅਦਾ ਕੀਤਾ ਜਾਂਦਾ ਪਾਰਲੀਮੈਂਟ ਦੇ ਤੱਕ, ਫਿਰ ਬਾਅਦ ਦੇ ਵਿੱਚ ਉਸ ਦੇ ਉੱਤੇ ਸਰਕਾਰ ਯੂ ਟਰਨ ਲੈ ਲੈਂਦੀ ਹੈ, ਰਿਹਾਈ ਨਹੀਂ ਹੁੰਦੀ। ਪਰ ਦੂਜੇ ਪਾਸੇ ਜਿਹੜੇ ਗੰਭੀਰ ਜੁਰਮ ਗੰਭੀਰ ਅਪਰਾਧ ਕਰਨ ਤੋਂ ਬਾਅਦ ਸਜ਼ਾ ਭੁਗਤ ਰਿਹਾ ਉਸ ਨੂੰ ਪੈਰੋਲ ਤੇ ਫਰਲੋ ਵਾਰ-ਵਾਰ ਕਿਉਂ ਦਿੱਤੀ ਜਾਂਦੀ ਹੈ? ਤਾਂ ਹਾਲਾਂਕਿ ਹਰਿਆਣਾ ਸਰਕਾਰ ਨੂੰ ਜਦੋਂ ਇਸ ਤਰ੍ਹਾਂ ਵਾਰ-ਵਾਰ ਸਵਾਲ ਕੀਤਾ ਜਾਂਦਾ ਰਿਹਾ ਤਾਂ ਉਦੋਂ ਤਤਕਾਲੀ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਇਸ ਦੇ ਉੱਤੇ ਜਵਾਬ ਦਿੰਦੇ ਦਿਖਾਈ ਦਿੱਤੇ ਸਨ ਕਿ ਜਿਹੜੇ ਜਿਹੜੇ ਵੀ ਅਪਰਾਧੀ ਇਸ ਤਰ੍ਹਾਂ ਦੀ ਸਜ਼ਾ ਭੁਗਤ ਰਹੇ ਨੇ, ਕਾਨੂੰਨ ਦੇ ਮੁਤਾਬਕ ਉਹਨਾਂ ਦੀ ਫਰਲੋ ਜਾਂ ਪੈਰੋਲ ਬਣਦੀ ਹੈ, ਉਹ ਅਰਜ਼ੀ ਕੋਈ ਵੀ ਅਪਰਾਧੀ ਲਗਾ ਸਕਦਾ ਹੈ। ਤਾਂ ਉਹ ਜੇਲ੍ਹ ਪ੍ਰਸ਼ਾਸਨ ਨੇ ਜਾਂ ਗ੍ਰਹਿ ਵਿਭਾਗ ਨੇ ਦੇਖਣਾ ਹੁੰਦਾ ਹੈ ਕਿ ਇਸ ਦੇ ਉੱਤੇ ਇਸ ਨੂੰ ਇਜਾਜ਼ਤ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ, ਉਸ ਦੇ ਪਿੱਛੇ ਸਰਕਾਰ ਦਾ ਕੋਈ ਵੀ ਦਖਲ ਨਹੀਂ ਹੈ। ਹਾਲਾਂਕਿ ਭਾਜਪਾ ਦੇ ਉੱਤੇ ਖਾਸ ਕਰਕੇ ਉੱਤੇ ਇਲਜ਼ਾਮ ਲੱਗਦੇ ਰਹੇ ਨੇ, ਹਾਲਾਂਕਿ ਹੋਰਨਾਂ ਪਾਰਟੀਆਂ ਪੰਜਾਬ ਦੀਆਂ ਵੀ ਵੱਖ-ਵੱਖ ਧਿਰਾਂ ਪਹਿਲਾਂ ਡੇਰਾ ਸਿਰਸਾ ਦੇ ਵਿੱਚ ਜਾ ਕੇ ਨਤਮਸਤਕ ਹੁੰਦੀਆਂ ਰਹੀਆਂ ਨੇ, ਡੇਰਾ ਸਿਰਸਾ ਮੁਖੀ ਦੇ ਪੈਰਾਂ ਵਿੱਚ ਬੈਠਦੀਆਂ ਰਹੀਆਂ ਨੇ। ਪਰ ਜਦੋਂ ਦਾ ਸਜ਼ਾ ਮਿਲੀ ਡੇਰਾ ਸਿਰਸਾ ਮੁਖੀ ਨੂੰ, ਉਸ ਤੋਂ ਬਾਅਦ ਭਾਜਪਾ ਦੇ ਕੁਝ ਆਗੂ ਤਾਂ ਉਸ ਡੇਰੇ ਦੇ ਵਿੱਚ ਹਾਜ਼ਰੀ ਭਰਦੇ ਦਿਖਾਈ ਦਿੱਤੇ, ਪਰ ਪੰਜਾਬ ਦੀਆਂ ਵੱਖ-ਵੱਖ ਸਿਆਸੀ ਧਿਰਾਂ ਨੇ ਉੱਥੇ ਜਾਣਾ ਛੱਡ ਦਿੱਤਾ। ਪਰ ਉਸ ਤੋਂ ਬਾਅਦ ਇੱਕ ਆਲੋਚਨਾ ਜ਼ਰੂਰ ਹੁੰਦੀ ਰਹੀ ਹੈ, ਖਾਸ ਕਰਕੇ ਡੇਰਾ ਸਿਰਸਾ ਮੁਖੀ ਨੂੰ ਮਾਫੀ ਦੇਣਾ ਔਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਵੀ ਸਵਾਲ ਉੱਠਦੇ ਰਹੇ ਨੇ। ਹਾਲਾਂਕਿ ਸਿਆਸੀ ਤੌਰ ਦੇ ਉੱਤੇ ਸਾਰੀਆਂ ਗੱਲਾਂ ਉਸ ਡੇਰੇ ਨਾਲ ਤਾਂ ਜਾ ਕੇ ਜੁੜ ਜਾਂਦੀਆਂ ਨੇ ਕਿਉਂਕਿ ਇੱਕ ਬਹੁਤ ਹੀ ਵੱਡਾ ਅਪਰਾਧ, ਬੇਅਦਬੀ ਕਾਂਡ ਪੰਜਾਬ ਦੇ ਅੰਦਰ ਵਾਪਰਦਾ, ਜਿਸ ਦੇ ਕਰਕੇ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਤਾਰਾਂ ਉਹ ਜੁੜੀਆਂ ਦਿਖਾਈ ਦਿੱਤੀਆਂ ਉਸ ਡੇਰੇ ਦੇ ਨਾਲ, ਜਿਸ ਦੇ ਕਰਕੇ ਜਦੋਂ ਜਦੋਂ ਵੀ ਉਸ ਡੇਰਾ ਸਿਰਸੀ ਸਿਰਸਾ ਮੁਖੀ ਦੀ ਪੈਰੋਲ ਦੀ ਜਾਂ ਫਰਲੋ ਦੀ ਗੱਲ ਸਾਹਮਣੇ ਨਿਕਲ ਕੇ ਆਉਂਦੀ ਹੈ ਜਾਂ ਕੋਈ ਵੀ ਉਸ ਨਾਲ ਜੁੜਿਆ ਅਪਡੇਟ ਸਾਹਮਣੇ ਆਉਂਦਾ ਹੈ ਤੇ ਉਸ ਨੂੰ ਪੰਜਾਬ ਦੇ ਪ੍ਰਸੰਗ ਵਿੱਚ ਜ਼ਰੂਰ ਦੇਖਿਆ ਜਾਂਦਾ ਹੈ ਕਿ ਇਸ ਦਾ ਅਸਰ ਕੀ ਹੋਵੇਗਾ ਜਾਂ ਸਿਆਸੀ ਮਾਹੌਲ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਇਹ ਫਰਲੋ ਜਾਂ ਪੈਰੋਲ ਕੀ ਅਸਰ ਪਾ ਸਕਦੀ ਹੈ। ਇਸ ਕਰਕੇ ਇਸ ਦੀ ਚਰਚਾ ਵੱਧ ਜਾਂਦੀ ਹੈ। ਪਰ ਹੁਣ ਦੇਖਦੇ ਹਾਂ ਕਿ ਹਾਈ ਕੋਰਟ ਤੱਕ ਜਿਹੜੀ ਡੇਰਾ ਸਿਰਸਾ ਮੁਖੀ ਨੇ ਪਹੁੰਚ ਕੀਤੀ ਹੈ, ਅਰਜ਼ੀ ਲਾਈ ਹੈ ਕਿ ਉਹ ਰੋਕ ਨੂੰ ਹਟਾਇਆ ਜਾਵੇ ਜਿਹੜੀ ਕਿ ਉਹਨਾਂ ਨੂੰ ਪਰਲੋ ਤੇ ਜਿਹੜੀ ਹੈ ਪੈਰੋਲ ਤੇ ਜਿਹੜੀ ਫਰਲੋ ਹੈ ਉਸ ਨੂੰ ਰੋਕਦੀ ਹੈ। ਇਹ ਹੁਕਮ ਹਟਾਏ ਜਾਣ, ਇਸ ਦੇ ਲਈ ਅਰਜ਼ੀ ਪਾ ਦਿੱਤੀ ਗਈ। ਹੁਣ ਦੇਖਦੇ ਹਾਂ ਕਿ ਅਗਲੀ ਸੁਣਵਾਈ ਦੇ ਦੌਰਾਨ ਇਸ ਮਾਮਲੇ ਦੇ ਉੱਤੇ ਹਰਿਆਣਾ ਸਰਕਾਰ ਦੇ ਵੱਲੋਂ ਜਿਹੜੀ ਰਿਪੋਰਟ ਹੁਕਮਾਂ ਦੇ ਮੁਤਾਬਕ ਸੌਂਪੀ ਜਾਂਦੀ ਹੈ, ਦਿੱਤੀ ਜਾਂਦੀ ਹੈ ਜਾਣਕਾਰੀ, ਉਸ ਦੇ ਆਧਾਰ ਦੇ ਉੱਤੇ ਕੀ ਪੈਰੋਲ ਜਾਂ ਫਰਲੋ ਮਿਲ ਪਾਉਂਦੀ ਹੈ ਜਾਂ ਫਿਰ ਡੇਰਾ ਸਿਰਸਾ ਮੁਖੀ ਨੂੰ ਇਸ ਵਾਰ ਦੀਆਂ ਚੋਣਾਂ ਵਿੱਚ ਜੇਲ੍ਹ ਦੇ ਅੰਦਰ ਹੀ ਦਿਨ ਕੱਟਣੇ ਪੈਣਗੇ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।